2000 ਸਾਲ ਪਹਿਲੇ। ਔਰ ਤੰਤਰ ਸਿੱਧੀ ਥੋੜੇ ਦਿਨਾਂ ਦੀ ਸਾਧਨਾ ਤੋਂ ਬਾਅਦ ਪ੍ਰਾਪਤ ਹੋ ਜਾਂਦੀ ਹੈ, ਅਗਰ ਕੋਈ ਪੁਖਤਾ ਇਰਾਦੇ ਦਾ ਬੰਦਾ ਹੈ। ਹਿੰਦੁਸਤਾਨ ਦੇ ਵਿੱਚ ਇਸ ਵਕਤ ਦਾ ਇੱਕ ਬੜਾ ਮਸ਼ਹੂਰ ਤਾਂਤਰਿਕ ਇਸ ਵਕਤ ਜੇਲ੍ਹ ਦੇ ਵਿੱਚ ਹੈ, ਚੰਦਰਾ ਸਵਾਮੀ। ਸ਼ਾਇਦ ਆਪਨੇ ਪੇਪਰ ਪੜ੍ਹੇ ਹੋਣ, ਅਖਬਾਰ ਪੜ੍ਹੇ ਹੋਣ, ਖਬਰਾਂ ਸੁਣੀਆਂ ਹੋਣ। ਇਸਨੇ ਆਪਣੀ ਤਾਂਤਰਿਕ ਸਾਧਨਾ ਨਾਲ ਬੜਿਆਂ ਬੜਿਆਂ ਨੂੰ ਮੁੱਠੀ 'ਚ ਕੀਤਾ ਔਰ ਉਹਨਾਂ ਕੋਲ ਗਲਤ ਕੰਮ ਕਰਾਏ ਔਰ ਉਹਨਾਂ ਨੇ ਗਲਤ ਕੀਤੇ। ਔਰ ਜਦ ਇਸ ਨੂੰ ਗ੍ਰਿਫਤਾਰ ਕਰਨ ਆਏ, ਮੈਂ ਉਦੋਂ ਹਿੰਦੁਸਤਾਨ ਦੇ 'ਚ ਹੀ ਸੀ ਜਿਸ ਦਿਨ ਇਹ ਅਰੈਸਟ ਹੋਇਆ। ਇਹਨੇ ਕਿਹਾ, ਮੈਨੂੰ ਅਰੈਸਟ ਕੀਤਾ ਤਾਂ ਮੈਂ ਸਾਰੇ ਰਾਜ਼ ਉਗਲ ਦਿਆਂਗਾ ਜੋ ਇਹਨਾਂ ਸਾਰਿਆਂ ਨੇ ਕੀਤੇ ਨੇ ਕੰਮ, ਮੈਂ ਸਭ ਉਗਲ ਦਿਆਂਗਾ। ਪਰ ਜਿਨ੍ਹਾਂ ਦੇ ਰਾਜ਼ ਉਗਲਦੇ ਸਨ ਉਹਨਾਂ ਦੀ ਹਕੂਮਤ ਰਹੀ ਨਹੀਂ ਸੀ, ਕੋਰਟ ਨੇ ਅੰਦਰ ਕਰ ਦਿੱਤਾ ਹੈ, ਜੇਲ੍ਹ ਦੇ 'ਚ। ਇਸਨੇ ਕੁਛ ਅਰਸਾ ਪਹਿਲਾਂ ਐਲਾਨੀਆ ਵੀ ਕਿਹਾ ਕਿ ਦੋ ਚਾਰ ਪੱਥਰ ਦੀਆਂ ਮੂਰਤੀਆਂ ਨੇ ਅਗਰ ਦੁੱਧ ਪੀਤਾ ਹੈ ਗਣੇਸ਼ ਦਾ, ਗਣੇਸ਼ ਦੀ ਮੂਰਤੀਆਂ ਨੇ ਮੇਰੀ ਤਾਂਤਰਿਕ ਸਿੱਧੀ ਨਾਲ। ਇਸਨੇ ਭਾਰਤ ਵਿੱਚ ਐਸਾ ਦਾਅਵਾ ਕੀਤਾ ਐਲਾਨੀਆ। ਥੋੜੀ ਜਿਹਾ ਬਚਪਨ ਤੋਂ ਮੈਂ ਇਹਦਾ ਸਿਲਸਿਲਾ ਦੇਖਿਆ ਹੈ। ਅਲਵਰ ਤੋਂ ਕੋਈ 32 ਮੀਲ ਦੀ ਦੂਰੀ ਤੇ ਇੱਕ ਕਸਬਾ ਹੈ ਬੈਰੋੜ, ਇਹ ਉੱਥੋਂ ਦਾ ਵਾਸੀ ਹੈ। ਅਕਸਰ ਇਸ ਦਾ ਅਲਵਰ ਆਣਾ ਜਾਣਾ ਰਿਹਾ ਹੈ, ਧਾਰਮਿਕ ਸਮਾਗਮਾਂ ਦੇ ਵਿੱਚ ਬੋਲਣਾ ਵੀ ਰਿਹਾ ਇਸ ਦਾ। ਤਾਂਤਰਿਕ ਯੋਗੀ ਹੈ। ਦਿੱਲੀ ਦੇ ਜੋ ਇਸ ਦਾ ਆਸ਼ਰਮ ਹੈ, ਪੁਰਾਣੇ ਕਿਸੇ ਵੀ ਰਾਜੇ ਮਹਾਰਾਜੇ ਦਾ ਇਸ ਤਰ੍ਹਾਂ ਦਾ ਮਹਿਲ ਸੁੰਦਰ ਨਹੀਂ ਹੋ ਸਕਦਾ। ਔਰ ਇੱਕ ਅੰਦਾਜ਼ੇ ਦੇ ਮੁਤਾਬਕ ਜੋ ਲੋਕ ਕਹਿੰਦੇ ਨੇ, ਇਸ ਮਹਿਲ ਨੁਮਾ ਆਸ਼ਰਮ ਤੇ ਅੱਜ ਦੇ ਹਿਸਾਬ ਨਾਲ ਘੱਟ ਤੋਂ ਘੱਟ 10 ਕਰੋੜ ਰੁਪਇਆ ਖਰਚ ਹੋਣਾ ਚਾਹੀਦਾ ਹੈ। ਤਾਂਤਰਿਕ ਵਿਦਵਾਨ ਸਾਈਂ ਬਾਬੇ ਨੂੰ ਵੀ ਤਾਂਤਰਿਕ ਯੋਗੀ ਮੰਨਦੇ ਨੇ। ਇਹ ਵੀ ਮੈਂ ਅਰਜ਼ ਕਰਦੇ ਹਾਂ, ਤੁਸੀਂ ਜੋ ਵੀ ਕੁਝ ਕਹੋ ਉਹ ਆਪਣੇ ਹੱਥਾਂ ਚੋਂ ਕੱਢ ਸਕਦਾ ਹੈ। ਉਹਦੇ ਕੇਸਾਂ ਚੋਂ ਰਾਖ ਨਿਕਲਦੀ ਹੈ।
ਲੱਖਾਂ ਦੇ ਇਕੱਠ ਦੇ ਵਿੱਚ ਉਹਦੀ ਤਸਵੀਰ ਦੇ ਚੋਂ ਵੀ ਰਾਖ ਨਿਕਲਦੀ ਹੈ। ਉਹ ਹੋਰ ਵੀ ਇਸ ਤਰ੍ਹਾਂ ਦੀ ਬਹੁਤ ਸਾਰੀਆਂ ਪ੍ਰਦਰਸ਼ਨੀਆਂ ਕਰਦਾ ਹੈ। ਲੱਖਾਂ ਲੋਕ ਪ੍ਰਭਾਵਿਤ ਹੁੰਦੇ ਨੇ, ਲੱਖਾਂ ਲੋਕ ਉਸਦੇ ਪੁਜਾਰੀ ਹੁੰਦੇ ਨੇ। ਪਰ ਮੈਂ ਅਰਜ਼ ਕਰਾਂ, ਪ੍ਰਭੂ ਕਰਕੇ ਨਹੀਂ, ਉਸ ਤੰਤਰ ਸਿੱਧੀ ਕਰਕੇ। ਅਗਰ ਉਹ ਤੰਤਰ ਸਿੱਧੀ ਨਹੀਂ ਤਾਂ ਸ਼ਾਇਦ ਇਹ ਗੱਲ ਨਾ ਹੋਵੇ। ਔਰ ਇਹ ਤਾਂਤਰਿਕ ਸਿੱਧੀ ਇਸ ਦੇ ਕੋਲ, ਚੰਦਰਾ ਸਵਾਮੀ ਕੋਲ ਨਾ ਹੁੰਦੀ ਤਾਂ ਮੇਰੇ ਖਿਆਲ ਭਾਰਤ ਦੀ ਸੈਂਟਰਲ ਹਕੂਮਤ ਸਾਰੇ ਮਿਨਿਸਟਰਾਂ ਨੂੰ ਉਸਨੇ ਮੁੱਠੀ 'ਚ ਨਹੀਂ ਕਰਨਾ ਸੀ। ਸਾਰੇ ਇਸ ਦੀ ਮੁੱਠੀ 'ਚ ਸਨ, ਸਾਰੇ ਇਸ ਦੇ ਇਸ਼ਾਰਿਆਂ ਤੇ ਨੱਚਦੇ ਰਹੇ। ਮੈਂ ਤੇ ਕੁਝ ਇਸ ਤਰ੍ਹਾਂ ਦਾ ਵੀ ਪੜ੍ਹਿਆ ਕਿ ਜ਼ਾਰ ਦੇ ਸਮੇਂ ਰਾਸਪੂਤਨ ਨਾਮ ਦਾ ਇੱਕ ਤਾਂਤਰਿਕ ਰਸ਼ੀਆ ਦੇ ਵਿੱਚ ਵੀ ਸੀ, ਜਿਸ ਨੇ ਉਸ ਵਕਤ ਦੇ ਇਸ ਬਾਦਸ਼ਾਹ ਕੋਲ ਬੜੇ ਗਲਤ ਕੰਮ ਕਰਾਏ। ਧਰਮ ਬਾਰੇ ਨਫ਼ਰਤ ਰਸ਼ੀਆ ਦੇ ਅਗਰ ਪੈਦਾ ਹੋ ਸਕੀ, ਠੀਕ ਹੈ ਕਿ ਕਾਰਲ ਮਾਰਕਸ ਦੇ ਵਿਚਾਰਾਂ ਦਾ ਬਹੁਤ ਵੱਡਾ ਪ੍ਰਭਾਵ, ਲੇਕਿਨ ਇਸ ਦੇ ਵਿੱਚ ਕੁਝ ਉਸ ਤਾਂਤਰਿਕ ਯੋਗੀ ਦਾ ਵੀ ਅਸਰ। ਉਸਨੇ ਇਸ ਤਰ੍ਹਾਂ ਦੇ ਗਲਤ ਕੰਮ ਕਰਾਏ ਕਿ ਲੋਕਾਂ ਦੇ ਮਨ ਦੇ ਵਿੱਚ ਧਰਮ ਤੋਂ ਨਫ਼ਰਤ ਪੈਦਾ ਹੋਈ। ਜੈਸੇ ਇਸ ਵਕਤ ਹਿੰਦੁਸਤਾਨ ਦੇ ਸਾਰੇ ਅਖਬਾਰ ਕਹਿ ਰਹੇ ਨੇ ਕਿ ਧਾਰਮਿਕ ਲੋਕਾਂ ਦੇ ਕੰਮ ਨੇ। ਜਿਤਨੇ ਵੀ ਚੋਟੀ ਦੇ ਵੱਡੇ ਅਖਬਾਰ ਨੇ, ਉਹ ਕਹਿੰਦੇ ਨੇ ਇਸ ਵਕਤ ਦਾ ਇੱਕ ਵੱਡਾ ਆਪਣੇ ਆਪ ਨੂੰ ਕਹਿਣ ਵਾਲਾ ਸੰਤ ਜਿਤਨਾ ਗਲਤ ਹੋ ਸਕਦਾ, ਇਤਨਾ ਥੱਲੇ ਹੋ ਸਕਦਾ, ਤਾਂ ਧਰਮ ਕੀ ਹੈ? ਕੁਝ ਵੀ ਨਹੀਂ ਹੈ। ਮੁਹੰਮਦ ਸਾਹਿਬ ਨੇ ਹਜ਼ਰਤ ਅਲੀ ਨੂੰ ਕਿਹਾ ਸੀ ਇੱਕ ਗੱਲ, ਹਦੀਸ ਮੈਂ ਪੜ੍ਹ ਰਿਹਾ ਸੀ ਇੱਕ ਦਿਨ, ਅਲੀ, ਧਾਰਮਿਕ ਬੰਦੇ ਦੀ ਇੱਕ ਗਲਤੀ ਲੱਖਾਂ ਗਲਤੀਆਂ ਵਰਗੀ ਹੈ, ਉਹਦੀ ਇੱਕ ਗਲਤੀ ਇੱਕ ਗਲਤੀ ਨਹੀਂ ਹੈ। ਸ਼ਾਇਦ ਆਮ ਸਾਧਾਰਨ ਬੰਦੇ ਦੀਆਂ ਹਜ਼ਾਰਾਂ ਗਲਤੀਆਂ ਵੀ ਇੱਕ ਗਲਤੀ ਵਰਗੀਆਂ ਹੋਣ, ਕਿਉਂਕਿ ਉਸ ਹਜ਼ਾਰਾਂ ਗਲਤੀਆਂ ਨਾਲ ਉਹ ਖੁਦ ਦੁਖੀ ਹੋਵੇਗਾ, ਜਗਤ ਨਹੀਂ। ਪਰ ਧਾਰਮਿਕ ਮਨੁੱਖ ਦੀ ਇੱਕ ਗਲਤੀ, ਔਰ ਖਾਸ ਕਰਕੇ ਉਹ ਪ੍ਰਤਿਸ਼ਠਿਤ ਹੋਵੇ, ਜਾਣਿਆ ਗਿਆ ਹੋਵੇ, ਸਾਰੇ ਮੰਨਦੇ ਹੋਣ, ਇੱਕ ਗਲਤੀ ਲੱਖਾਂ ਗਲਤੀਆਂ ਵਰਗੀ ਹੈ, ਕਿਉਂਕਿ ਲੱਖਾਂ ਮਨੁੱਖ ਭਟਕਣਗੇ, ਉਹਨਾਂ ਦੀ ਸ਼ਰਧਾ ਨੂੰ ਚੋਟ ਲੱਗੇਗੀ, ਉਹਨਾਂ ਦੀ ਸ਼ਰਧਾ ਟੁੱਟੇਗੀ, ਉਹਨਾਂ ਦੀ ਸ਼ਰਧਾ ਨੂੰ ਆਘਾਤ ਪਹੁੰਚੇਗਾ। ਠੀਕ ਹੈ, ਰਾਜੇ ਭੋਜ ਨੇ ਇਹ ਤਾਂਤਰਿਕ ਆਪਣੇ ਰਾਜਪਾਟ ਚੋਂ ਕੱਢ ਦਿੱਤੇ ਸਨ, ਪਰ ਤੰਤਰ ਵਿੱਦਿਆ ਸਾਰੀ ਦੁਨੀਆ 'ਚ ਕਿਸੇ ਨਾ ਕਿਸੇ ਰੂਪ ਦੇ ਵਿੱਚ ਮੌਜੂਦ ਹੈ।
ਹਿੰਦੁਸਤਾਨ ਤੋਂ ਬਾਅਦ ਅਗਰ ਵੱਡੇ ਪੱਧਰ ਦੇ 'ਚ ਹੈ ਤਾਂ ਚਾਈਨਾ ਦੇ 'ਚ ਹੈ, ਅਫਗਾਨਿਸਤਾਨ ਦੇ 'ਚ ਵੀ ਹੈ, ਈਰਾਨ ਦੇ 'ਚ ਵੀ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ। ਬਸ ਸਿਰਫ ਨਾਮ ਅਲੱਗ-ਅਲੱਗ ਨੇ, ਪਰ ਇਹ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਇਹ ਪਰਿਪੂਰਨ ਪ੍ਰਮਾਤਮਾ ਜੋ ਤੇਰਾ ਨਾਮ ਹੈ, ਇਹੀ ਯੰਤਰ ਹੈ, ਇਹੀ ਤੰਤਰ ਹੈ, ਇਹੀ ਮੰਤਰ ਹੈ, ਹੋਰ ਕੁਝ ਵੀ ਨਹੀਂ। ਨਮੋ ਮੰਤਰ ਮੰਤਰੰ, ਨਮੋ ਯੰਤਰ ਯੰਤਰੰ। ਸ਼ਾਇਦ ਆਪ ਜਾਪ ਸਾਹਿਬ ਪੜ੍ਹਦੇ ਹੋ, ਜਿਹੜੇ nitnem ਕਰਦੇ ਨੇ, ਜਾਪ ਸਾਹਿਬ ਦਾ, ਪੰਜ ਬਾਣੀਆਂ ਦਾ ਪਾਠ ਕਰਦੇ ਨੇ, ਉਹਨਾਂ ਦੇ ਸਾਹਮਣੇ ਜਾਪ ਸਾਹਿਬ ਦੀਆਂ ਇਹ ਪੰਕਤੀਆਂ ਆਈਆਂ ਹੋਣਗੀਆਂ। ਨਮੋ ਮੰਤਰ ਮੰਤਰੰ, ਨਮੋ ਜੰਤਰ ਜੰਤਰੰ, ਨਮੋ ਸਰਬ ਮੰਤਰੰ। ਫਿਰ ਇਸ ਤਰ੍ਹਾਂ ਦੂਸਰੀ ਛੰਦ ਦੇ ਚ ਇਸ ਤਰ੍ਹਾਂ ਆਉਂਦਾ ਹੈ, ਹੇ ਪ੍ਰਮਾਤਮਾ, ਤੇਰਾ ਨਾਮ ਸਾਰੇ ਮੰਤਰਾਂ ਦਾ ਮੰਤਰ ਹੈ, ਸਾਰੇ ਯੰਤਰਾਂ ਦਾ ਯੰਤਰ ਹੈ, ਸਾਰੇ ਤੰਤਰਾਂ ਦਾ ਤੰਤਰ ਹੈ। ਕਿਸੇ ਤੰਤਰ ਦੀ ਲੋੜ ਨਹੀਂ, ਕਿਸੇ ਯੰਤਰ ਦੀ ਲੋੜ ਨਹੀਂ, ਹੋਰ ਕਿਸੇ ਮੰਤਰ ਦੀ ਲੋੜ ਨਹੀਂ। ਤੋ ਖੈਰ ਮੈਂ ਇਹ ਇਸ ਵਾਸਤੇ ਅਰਜ਼ ਕੀਤੀ ਹੈ ਕਿ ਮਨੁੱਖ ਕੋਲ ਸ਼ਕਤੀ ਤੇ ਹੈ, ਤਾਕਤ ਹੈ, ਇੱਕ ਬੱਚੇ ਕੋਲ ਵੀ ਹੈ, ਜਵਾਨ ਕੋਲ ਵੀ ਹੈ, ਬੁੱਢੇ ਕੋਲ ਵੀ ਹੈ। ਔਰ ਉਸ ਸ਼ਕਤੀ ਦੇ ਨਿਕਾਸ ਦੇ ਦੁਆਰ ਪ੍ਰਮਾਤਮਾ ਨੇ 9 ਬਣਾਏ ਨੇ। ਵੀ ਇਹ ਸ਼ਕਤੀ ਜਦ ਸਰੀਰ ਦੇ ਵਿੱਚ ਭਰ ਜਾਏ ਤਾਂ ਇਹਨਾਂ 9 ਦਰਵਾਜ਼ਿਆਂ ਦੇ ਰਾਹੀਂ ਬਾਹਰ ਨਿਕਲੇ। ਤਾਂਤਰਿਕ ਪੁਰਸ਼ ਨਿਕਾਸ ਦੇ ਦਰਵਾਜ਼ੇ ਬੰਦ ਕਰਦੇ ਨੇ, ਇਹ ਸ਼ਕਤੀ ਬਾਹਰ ਨਹੀਂ ਜਾਣੀ ਚਾਹੀਦੀ। ਵੇਖਦਿਆਂ ਵੀ ਸ਼ਕਤੀ ਬਾਹਰ ਜਾਂਦੀ ਹੈ, ਸ਼ਾਮ ਤੱਕ ਅੱਖਾਂ ਥੱਕ ਜਾਂਦੀਆਂ ਨੇ ਦੇਖ ਦੇਖ ਕੇ। ਮਨੁੱਖ ਥੱਕਦਾ ਹੈ ਦੇਖ ਦੇਖ ਕੇ ਵੀ, ਮਨੁੱਖ ਥੱਕਦਾ ਹੈ ਸੁਣ ਸੁਣ ਕੇ ਵੀ, ਮਨੁੱਖ ਥੱਕਦਾ ਹੈ ਬੋਲ ਬੋਲ ਕੇ ਵੀ, ਮਨੁੱਖ ਥੱਕੇਗਾ ਸਪਰਸ਼ ਕਰਕੇ ਵੀ। ਐਸਾ ਕੁਝ ਵੀ ਨਹੀਂ ਕਿ ਮਨੁੱਖ ਦੇ ਅੰਦਰ ਥਕਾਵਟ ਨਾ ਪੈਦਾ ਹੋਵੇ। ਤੇ ਥਕਾਵਟ ਦਾ ਮਤਲਬ ਕੀ ਹੈ? ਸ਼ਕਤੀ ਦਾ ਨਿਕਾਸ ਹੋ ਗਿਆ। ਇਸ ਸ਼ਕਤੀ ਦੇ ਨਿਕਾਸ ਦੇ ਦਰਵਾਜ਼ੇ ਬੰਦ ਕਰਨੇ ਨੇ ਔਰ ਜੋ ਅੰਦਰ ਸੰਕਲਪ ਹੈ ਕਰਨ ਦਾ, ਉਸ ਦੇ ਚ ਉਸ ਸ਼ਕਤੀ ਨੂੰ ਪ੍ਰਗਟ ਕਰਨਾ ਹੈ। ਅਗਰ ਵਾਕਈ ਸੰਕਲਪ ਦੀ ਪੂਰਤੀ ਹੋ ਗਈ ਤੇ ਇਸ ਨੂੰ ਕਹਿੰਦੇ ਨੇ ਤਾਂਤਰਿਕ ਸਿੱਧੀ ਪ੍ਰਾਪਤ ਹੋ ਗਈ ਹੈ, ਇਹ ਸ਼ਕਤੀ ਮਿਲ ਗਈ।
ਜਦ ਲੋਕੀ ਪਰਮਾਤਮਾ ਨਾਲ ਜੁੜਨ ਦਾ ਸ਼ੌਕ ਨਾ ਰੱਖਣ, ਕਿਉਂਕਿ ਉੱਥੇ ਸਾਰੀਆਂ ਕਾਮਨਾਵਾਂ ਇੱਕ ਪਾਸੇ ਰੱਖਣੀਆਂ ਪੈਂਦੀਆਂ। ਕਾਹੂ ਫਲ ਕੀ ਇੱਛਾ ਨਹੀਂ ਬਾਛੇ, ਕੇਵਲ ਭਗਤ ਕੀਰਤਨ ਸੰਗ ਰਾਚੇ। ਹੱਥ ਜੋੜ ਕੇ ਮੈਂ ਮਾਫੀ ਮੰਗਾ, ਐਸਾ ਕਿਹੜਾ ਪੁਰਸ਼ ਹੈ ਜੋ ਕਿਸੇ ਵੀ ਕਾਮਨਾ ਨੂੰ ਮੁੱਖ ਰੱਖ ਕੇ ਗੁਰਦੁਆਰੇ ਨਾ ਆਉਂਦਾ ਹੋਵੇ? ਕੋਈ ਕਾਮਨਾ ਨਹੀਂ, ਕੁਛ ਵੀ ਕਾਮਨਾ ਨਹੀਂ। ਹੇ ਗੁਰੂ, ਤੇਰੇ ਕੋਲ ਆਣਾ ਹੀ ਇੱਕ ਰਸ ਹੈ ਸਾਡਾ, ਤੇਰੇ ਕੋਲ ਬੈਠ ਜਾਣਾ ਹੀ ਸਾਡੀ ਜ਼ਰੂਰਤ ਹੈ, ਤੇਰੀ ਗੱਲ ਸੁਣਨਾ ਹੀ ਇੱਕ ਸਰੂਰ ਹੈ, ਔਰ ਕੋਈ ਕਾਮਨਾ ਨਹੀਂ। ਕਾਹੂ ਫਲ ਕੀ ਇੱਛਾ ਨਹੀਂ ਬਾਛੇ। ਚਾਹੇ ਮਨੁੱਖ ਤੀਰਥਾਂ ਤੇ ਜਾ ਰਹੇ ਨੇ, ਚਾਹੇ ਮਨੁੱਖ ਆਮ ਮੰਦਰ ਮਸਜਿਦ ਗੁਰਦੁਆਰਿਆਂ ਦੇ ਜਾ ਰਹੇ ਨੇ, ਰੋਜ਼ ਜਾ ਰਹੇ ਨੇ ਜਾਂ ਕਦੀ ਕਦਾਈ ਜਾ ਰਹੇ ਨੇ, ਕੋਈ ਨਾ ਕੋਈ ਕਾਮਨਾ ਹੀ ਖਿੱਚ ਕੇ ਲਿਆ ਰਹੀ ਹੈ। ਕਾਮਨਾ। ਅਖੰਡ ਪਾਠ ਰੱਖਿਆ ਜਾ ਰਿਹਾ ਕਾਮਨਾ, ਲੰਗਰ ਕਰਾਇਆ ਜਾ ਰਿਹਾ ਕਾਮਨਾ, ਸੇਵਾ ਕੀਤੀ ਜਾ ਰਹੀ ਹੈ ਕਾਮਨਾ, katha ਕੀਰਤਨ ਕੀਤਾ ਜਾ ਰਿਹਾ ਕੋਈ ਕਾਮਨਾ, katha ਕੀਰਤਨ ਸੁਣਿਆ ਜਾ ਰਿਹਾ ਕੋਈ ਕਾਮਨਾ। ਔਰ ਕਾਮਨਾ ਨਾਲ ਜੋੜ ਦਈਏ ਤਾਂ ਪਾਤਸ਼ਾਹ ਦੀ ਬਾਣੀ ਕਹਿੰਦੀ ਉਹ ਕਰਮ ਧਾਰਮਿਕ ਨਹੀਂ ਹੈ, ਉਹ ਸੰਸਾਰੀ ਕਰਮ ਹੋ ਜਾਂਦਾ, ਕਰਮ ਧੰਦਾ ਹੋ ਜਾਂਦਾ, ਕਰਮ ਧਰਮ ਨਹੀਂ ਹੈ। ਅਗਰ ਉਸ ਨੂੰ ਕਹਿ ਦਈਏ ਕਰਮ ਧਰਮ ਹੈ ਤਾਂ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਪਖੰਡ ਹੈ। ਕਰਮ ਧਰਮ ਪਾਖੰਡ ਜੋ ਦੀਸੇ, ਤਿਨ ਜਮ ਜਾਗਾ ਤੇ ਲੂਟੇ। ਇਹ ਮਨੁੱਖ ਜਨਮ ਤੇ ਮਰਨ ਦੇ ਚੱਕਰ ਵਿੱਚ ਪਏਗਾ, ਬਚ ਨਹੀਂ ਸਕਦਾ। ਕਿਉਂ? ਇਸ ਦਾ ਧਰਮ ਜਿਸ ਕਰਮ ਤੇ ਖੜਾ ਹੈ, ਇਹਨੂੰ ਭਰਮ ਹੈ, ਇਹ ਕਰਮ ਧਾਰਮਿਕ ਨਹੀਂ ਹੈ, ਲੇਕਿਨ ਭਰਮ ਹੈ ਇਸ ਨੂੰ ਇਹ ਕਿ ਮੈਂ ਧਾਰਮਿਕ ਕਰਮ ਕਰ ਰਿਹਾ ਹਾਂ। ਗੌਰ ਨਾਲ ਸਰਵਣ ਕਰਨਾ। ਕਰਮ ਧਰਮ ਪਾਖੰਡ ਜੋ ਦੀਸੇ, ਪਾਖੰਡ ਖੰਡਤ ਦੋ ਟੁਕੜਿਆਂ 'ਚ ਦਿਖਾਈ ਕੁਝ ਹੋਰ ਦੇਵੇ ਔਰ ਹੋਵੇ ਕੁਝ ਹੋਰ, ਉਹਨੂੰ ਕਹਿੰਦੇ ਨੇ ਪਖੰਡ। ਇਹ ਗੱਲ ਪ੍ਰਚਲਿਤ ਹੋਈ ਹਾਥੀ ਦੇ ਦੰਦਾਂ ਤੋਂ ਵੀ ਪ੍ਰਦਰਸ਼ਿਤ ਕਰਨ ਲਈ, ਦਿਖਾਉਣ ਲਈ ਹਾਥੀ ਦੇ ਦੰਦ ਕੁਝ ਹੋਰ ਨੇ, ਪਰ ਵਸਤੂ ਨੂੰ ਖਾਣ ਲਈ, ਚਬਾਣ ਲਈ ਉਹਦੇ ਦੰਦ ਕੁਝ ਹੋਰ ਨੇ। ਤੇ ਇੱਕ ਮੁਹਾਵਰਾ ਪ੍ਰਚਲਿਤ ਹੋ ਗਿਆ, ਪਖੰਡ ਦੀ ਵਿਆਖਿਆ ਕਰਨੀ ਹੈ ਤਾਂ ਕਿਵੇਂ ਕਰੀਏ? ਬਸ ਦੋ ਲਫ਼ਜ਼ਾਂ 'ਚ ਕਰ ਦਿੰਦੇ ਨੇ, ਹਾਥੀ ਕੇ ਦਾੰਤ ਖਾਣੇ ਕੇ ਔਰ ਦਿਖਾਣੇ ਕੇ ਔਰ, ਇੰਜ ਕਹਿ ਦਿੱਤਾ ਜਾਂਦਾ ਹੈ। ਪਖੰਡ।
ਕਰਮ ਧਰਮ ਪਾਖੰਡ ਜੋ ਦੀਸੇ, ਜੋ ਗਿਣਤੀ ਹੈ ਸਿਆਣੇ ਮਨੁੱਖਾਂ ਦੀ, ਉਹ ਤੇ ਐਸਾ ਕਹਿੰਦੇ ਨੇ ਹਜ਼ਾਰਾਂ ਦੇ ਇਕੱਠ ਦੇ ਵਿੱਚ ਕੋਈ ਇੱਕ ਦੋ ਮਨੁੱਖ ਧਾਰਮਿਕ ਹੁੰਦੇ ਨੇ, ਬਾਕੀ ਸਭ ਵਿਵਹਾਰੀ ਵਪਾਰੀ, ਕੁਝ ਕੰਮ ਨਾ ਹੈ। ਮੈਂ ਹਜ਼ਾਰਾਂ ਦੀ ਅੱਜ ਦੀ ਗਿਣਤੀ ਦੇ ਹਿਸਾਬ ਨਾਲ ਕਹਿੰਦਾ, ਸਿਆਣੇ ਮਨੁੱਖ ਕਹਿੰਦੇ ਨੇ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਬੋਲ ਮੈਂ ਤੁਹਾਡੇ ਸਾਹਮਣੇ ਰੱਖਾਂ। ਕੋਟ ਮਧੇ ਕੋ ਬਿਰਲਾ ਸੇਵਕ, ਹੋਰ ਸਗਲੇ ਵਿਵਹਾਰੀ। ਗੁਰੂ ਅਰਜਨ ਦੇਵ ਜੀ ਇਹ ਧਾਰਮਿਕ ਜਗਤ ਦੇ ਵਿੱਚ ਮੰਦਰ ਔਰ ਹੋਰ ਧਾਰਮਿਕ ਸਥਲਾਂ ਦੇ ਵਿੱਚ ਇਹ ਜੋ ਦਿਖਾਈ ਦੇ ਰਹੇ ਨੇ, ਕੋਟ ਮਧੇ ਕੋ ਬਿਰਲਾ ਸੇਵਕ, ਇਹਨਾਂ ਕਰੋੜਾਂ 'ਚ ਕੋਈ ਇੱਕ ਅੱਧ ਸੇਵਕ ਹੋਵੇਗਾ, ਭਗਤ ਹੋਵੇਗਾ ਕਰੋੜਾਂ 'ਚ। ਮਹਾਰਾਜ ਜੋ ਬਾਕੀ ਆ ਰਹੇ ਨੇ, ਕੋਈ ਨਮਾਜ਼ ਪੜ੍ਹ ਰਿਹਾ, ਕੋਈ ਪੂਜਾ ਪਾਠ ਕਰ ਰਿਹਾ, ਕੋਈ katha ਕੀਰਤਨ ਕਰ ਰਿਹਾ, ਕੋਈ ਸੁਣ ਰਿਹਾ, ਇਹ ਕੌਣ ਨੇ ਫਿਰ? ਇਹ ਪੰਕਤੀ ਧਿਆਨ ਪੂਰਵਕ ਸਰਵਣ ਕਰਨਾ, ਐਵੇਂ ਫੋਕੀਆਂ ਉਪਮਾ ਵੀ ਨਾ ਸੁਣਨਾ। ਅਕਸਰ ਬਹੁਤ ਸਾਰੀ ਅਤਕਥਨੀ ਹੁੰਦੀ ਹੈ ਧਾਰਮਿਕ ਜਗਤ ਦੇ ਵਿੱਚ, ਤੇ ਇਹ ਵੀ ਮੈਂ ਅਰਜ਼ ਕਰਦੇ ਹਾਂ, ਅਤਕਥਨੀਆਂ ਵੀ ਇਸ ਵਾਸਤੇ ਚੱਲ ਪਈਆਂ ਕਿ ਮਨੁੱਖ ਦਾ ਸੁਣਨ ਦਾ ਹਾਜ਼ਮਾ ਬੜਾ ਕਮਜ਼ੋਰ ਹੈ, ਪਚਾ ਨਹੀਂ ਸਕਦਾ, ਹਾਜ਼ਮਾ ਕਮਜ਼ੋਰ ਹੈ, ਫਿਰ ਮਨੁੱਖ ਉਲਟੀਆਂ ਕਰਨ ਲੱਗ ਪੈਂਦਾ ਹੈ। ਔਰ ਐਸਾ ਮੈਂ ਅਕਸਰ ਦੇਖਿਆ। ਇਸ ਵਾਸਤੇ ਮੈਂ ਵੀ ਆਪਣੇ ਜਜ਼ਬਿਆਂ ਨੂੰ ਥੋੜ੍ਹਾ ਜਿਹਾ ਕਾਬੂ 'ਚ ਰੱਖੇ ਵੀ ਦੇਖੀਏ ਤੇ ਅਸੀਂ ਹਾਜ਼ਮਾ ਕਿੰਨਾ ਕਿੰਨੀ ਕੁ ਗੱਲ ਪਚਾ ਸਕਦੇ ਹਾਂ। ਤਾਂ ਮੈਂ ਸਾਰੀ ਜਗਤ ਦੇ ਵਿੱਚ ਦੇਖਿਆ, ਹੋ ਸਕਦਾ ਹੈ ਹੈਵੀ ਤੋਂ ਹੈਵੀ ਕੋਈ ਗਿਜ਼ਾ ਭੋਜਨ, ਭਾਰੀ ਭੋਜਨ ਤੇ ਕੋਈ ਪਚਾ ਲਵੇ, ਵਜ਼ਨੀ ਗੱਲ ਪਚਾਣੀ ਔਖੀ ਹੈ, ਕਠਿਨ ਹੈ, ਔਖੀ ਹੈ, ਬਹੁਤ ਕਠਿਨ ਹੈ। ਮੈਂ ਉੱਥੇ ਸਨਹੋਜ਼ੇ ਕਹਿ ਬੈਠਾ, ਕਿਉਂਕਿ ਉੱਥੇ ਇੱਕ ਸਿੰਘ ਕੀਰਤਨ ਕਰ ਰਿਹਾ ਸੀ, ਬੜੀ ਮਧੁਰ ਧੁਨ ਵਿੱਚ, ਮੈਨੂੰ ਬੜੀ ਪਿਆਰੀ ਲੱਗੀ, ਤੇ ਕਿਸੇ ਨੇ ਭੰਡ ਦਿੱਤਾ ਸਟੇਜ ਤੇ ਔਰ ਸਿੱਧਾ ਇਹ ਆਖਿਆ ਵੀ ਤੁਹਾਡੀ ਧੁਨ, ਤੁਹਾਡੀ ਇਸ ਤਰਜ਼ ਨੇ ਸਾਨੂੰ ਫਲਾਣੀ ਫਿਲਮ ਦੀ ਯਾਦ ਕਰਾ ਦਿੱਤੀ ਹੈ, ਤੇ ਅਸੀਂ ਤੇ ਇੰਜ ਮਹਿਸੂਸ ਕੀਤਾ ਜਿਵੇਂ ਥੀਏਟਰ ਵਿੱਚ ਬੈਠੇ ਹਾਂ।
ਹੋਰ ਵੀ ਪੰਜ ਸੱਤ ਗੱਲਾਂ। ਔਰ ਇਹ ਕੀਰਤਨੀਆ ਮੇਰੇ ਅੱਗੋਂ ਰੋਇਆ, ਦੁਖੀ ਹੋਇਆ, ਬਹੁਤ ਦੁਖੀ ਹੋਇਆ। ਮੈਂ ਇੱਕ ਗੱਲ ਇਸ ਤਰ੍ਹਾਂ ਹੈ, ਅਗਰ ਕੋਈ ਫਿਲਮ ਸਟਾਰ ਜਿਹੜਾ ਲੂਣ ਵਰਤਦਾ ਹੋਵੇ, ਜਿਹੜੀ ਮਿਰਚ ਵਰਤਦਾ ਹੋਵੇ, ਉਹ ਅਸੀਂ ਨਹੀਂ ਵਰਤਣੀ ਕਿਉਂਕਿ ਉਹ ਵਰਤਦਾ ਹੈ। ਜਿਸ ਸ਼ੌਪ ਤੋਂ ਉਸਨੇ ਬੂਟ ਖਰੀਦੇ ਹੋਣ, ਜੁੱਤੀਆਂ ਖਰੀਦੀਆਂ ਹੋਣ ਤੇ ਜਿਸ ਢੰਗ ਦੀਆਂ ਖਰੀਦੀਆਂ ਹੋਣ, ਉਹ ਨਹੀਂ ਪਹਿਨਣੀਆਂ ਕਿਉਂਕਿ ਫਿਲਮ ਸਟਾਰ ਪਹਿਨਦੇ। ਜਿਹੜਾ ਕੱਪੜਾ ਉਸਨੇ ਬਾਜ਼ਾਰੋਂ ਖਰੀਦਿਆ ਹੋਵੇ, ਜਿਸ ਥਾਂ ਤੋਂ ਖਰੀਦਿਆ ਹੋਵੇ, ਆਖੀ ਇਹ ਕੱਪੜਾ ਲੈਣਾ ਹੀ ਨਹੀਂ ਕਿਉਂਕਿ ਫਿਲਮ ਸਟਾਰ ਲੈ ਲੈਂਦੇ ਨੇ। ਸੱਤ ਸੁਰਾਂ ਨੇ, ਹੁਣ ਸੱਤ ਸੁਰਾਂ ਦੇ ਵਿੱਚ ਧੁਨ ਬਣਾਣੀ ਹੈ। ਆਪ ਸੁਣ ਕੇ ਹੈਰਾਨ ਹੋਵੋਗੇ, ਇੱਕ ਸੰਗੀਤਕਾਰ ਨੇ ਇਹ ਥੋੜਾ ਹੀ ਅਰਸਾ ਹੋਇਆ ਇੱਥੇ ਕਬੂਲ ਕੀਤੀ ਮੇਰੇ ਕੋਲ ਗੱਲ, ਇੱਥੇ ਹੀ ਮਿਲਿਆ ਕੈਲੀਫੋਰਨੀਆ 'ਚ, ਵੀ ਅਸੀਂ ਕੁਛ ਰਾਗੀਆਂ ਦੀਆਂ ਧੁਨਾਂ ਉਹਨਾਂ ਤੋਂ ਤਰਜ਼ਾਂ ਬਣਾਈਆਂ। ਹਾਂ, ਸਰਦੂਲ ਕੁਆਤੜਾ ਕਰਕੇ ਮੈਨੂੰ ਮਿਲਿਆ ਇੱਧਰ ਸਨ ਹੋਜ਼ੇ ਦੇ ਪਿਛਲੇ ਸਾਲ, ਉਹਨੇ ਸਾਫ਼ ਕਬੂਲ ਕਰ ਲਿਆ, ਮੰਨ ਲਿਆ ਵੀ ਇਹ ਤੇ ਸੱਤ ਸੁਰਾਂ ਨੇ, ਉਹਨੂੰ ਤਰਤੀਬ ਦੇ ਕੇ ਇੱਕ ਧੁਨ ਬਣਾ ਦੇਣੀ ਹੈ। ਮੈਂ ਬਣਾ ਦਿੱਤੀ ਤੇ ਫਿਲਮ ਹੀ ਹੋ ਗਈ, ਕਿਸੇ ਰਾਗੀ ਸਿੰਘ ਨੇ ਬਣਾ ਦਿੱਤੀ ਤੇ ਕੀਰਤਨ ਹੋ ਗਿਆ। ਤੇ ਸੱਤ ਸੁਰਾਂ ਨੇ, ਵਾਕਈ ਸੱਤ ਸੁਰਾਂ ਨੇ, ਤੇ ਸੱਤ ਸੁਰਾਂ ਨੂੰ ਹੀ ਤਰਤੀਬ ਦੇਣੀ ਹੈ ਨਾ। ਆਖਰ ਮਸਾਲਿਆਂ ਨੂੰ, ਸਬਜ਼ੀ ਨੂੰ ਤਰਤੀਬ ਦੇ ਕੇ ਹੀ ਸਬਜ਼ੀ ਬਣਨੀ ਹੈ। ਕੱਟਣਾ ਹੈ, ਕੁੱਟਣਾ ਹੈ, ਉਹਦੇ ਚ ਮਸਾਲੇ ਪਾਣੇ ਨੇ, ਅੱਗ ਤੇ ਰੱਖਣਾ ਹੈ। ਜਿਹੜਾ ਢੰਗ ਇੱਕ ਫਿਲਮ ਸਟਾਰ ਦਾ ਹੈ ਸਬਜ਼ੀ ਬਣਾਉਣ ਦਾ, ਯਕੀਨ ਜਾਣੋ ਬਾਕੀਆਂ ਦਾ ਵੀ ਉਹੀ ਹੈ। ਜਿਸ ਸੱਤ ਸੁਰਾਂ ਦੇ ਚੋਂ ਫਿਲਮ ਸਟਾਰ ਸੰਗੀਤ ਦੀ ਧੁਨ ਬਣਾਉਂਦੇ ਨੇ ਜਾਂ ਫਿਲਮ ਮਿਊਜ਼ਿਕ ਡਾਇਰੈਕਟਰ ਧੁਨ ਬਣਾਉਂਦੇ ਨੇ, ਉਸੇ 'ਚ ਸਾਰਾ ਜਗਤ ਬਣਾਉਂਦਾ ਹੈ। ਫਰਕ ਸਿਰਫ ਇਤਨਾ, ਇੰਜ ਕਹਿ ਦਈਏ ਕਿ ਇੱਕ ਫਿਲਮੀ ਸਟਾਰ ਨੇ ਖਾਣਾ ਬਣਾਇਆ ਤਾਂ ਇਹ ਉਸ ਦਾ ਖਾਣਾ ਫਿਲਮੀ ਖਾਣਾ ਹੋ ਗਿਆ, ਇੰਜ ਕਵਾਂਗੇ ਫਿਲਮੀ ਖਾਣਾ ਹੋ ਗਿਆ। ਨਹੀਂ, ਇਸ ਤਰ੍ਹਾਂ ਦੀ ਗੱਲ ਨਹੀਂ ਹੈ। ਮੈਂ ਉਸ ਨੂੰ ਆਖਿਆ, ਤੂੰ ਸ਼ਬਦ ਸੁਣ ਕੇ ਥੀਏਟਰ ਦੇ ਚਲਾ ਗਿਆ, ਤੂੰ ਧੁਨ ਸੁਣਦਾ ਰਿਹਾ, ਤੂੰ ਸ਼ਬਦ ਸੁਣਿਆ ਹੀ ਨਹੀਂ। ਗੁਰਸਿੱਖ ਆਸ਼ਿਕ ਸ਼ਬਦ ਦੇ, ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਗੁਰਸਿੱਖ ਤੇ ਸ਼ਬਦ ਦਾ ਆਸ਼ਿਕ ਹੈ, ਸ਼ਬਦ ਭੋਜਨ ਹੈ। ਇਹ ਇੱਕ ਸਾਧਾਰਨ ਸੰਗੀਤ ਦੀ ਧੁਨ, ਸਾਧਾਰਨ ਜਿਸ ਨੂੰ ਕਹਿ ਦਈਏ ਸੁਰ ਦੇ ਚ ਵੀ ਨਹੀਂ ਸੀ, ਤਾਲ ਦੇ ਚ ਵੀ ਨਹੀਂ ਸੀ, ਲੇਕਿਨ ਹੈ ਸੀ ਗੁਰੂ ਦਾ ਸ਼ਬਦ। ਹੁਣ ਜਿਹਨੂੰ ਭੁੱਖ ਲੱਗੀ ਹੋਵੇ, ਬਹੁਤ ਭੁੱਖ ਲੱਗੀ ਹੋਵੇ, ਤੇ ਉਹਦੇ ਅੱਗੋਂ ਭੋਜਨ ਰੱਖ ਦਈਏ ਪਤਲਾਂ ਦੇ ਵਿੱਚ, ਮਿੱਟੀ ਦੇ ਭਾਂਡਿਆਂ 'ਚ। ਕਦੀ ਭੁੱਖੇ ਨੇ, 4 ਦਿਨ ਦਾ ਭੁੱਖਾ ਹੋਵੇ, ਉਹ ਇਹ ਆਖੇਗਾ ਨਹੀਂ ਚਾਂਦੀ ਦੇ ਭਾਂਡਿਆਂ 'ਚ ਰੱਖੋ ਤਾਂ ਖਾਵਾਂਗਾ, ਸੋਨੇ ਦੇ ਭਾਂਡਿਆਂ 'ਚ ਰੱਖੋ ਤਾਂ ਖਾਵਾਂਗਾ। ਭੁੱਖਾ ਤੇ ਖਾ ਜਾਏਗਾ। ਭਾਂਡਿਆਂ ਨਾਲ ਕੀ ਮਤਲਬ, ਭੋਜਨ ਨਾਲ ਮਤਲਬ ਹੈ। ਪਰ ਹੋ ਸਕਦਾ ਕਿਸੇ ਬਦਹਜ਼ਮੀ ਕਰਕੇ ਭੁੱਖ ਨਾ ਲੱਗੀ ਹੋਵੇ, ਕਿਸੇ ਕਾਰਨ ਕਰਕੇ ਸੋਨੇ ਦੇ ਭਾਂਡੇ 'ਚ ਵੀ ਪਿਆ ਹੋਇਆ ਭੋਜਨ ਹੋਵੇ, ਸ਼ਾਇਦ ਸਵਾਦੀ ਨਾ ਹੋਵੇ, ਸ਼ਾਇਦ ਰਸ ਜੋ ਹੈ ਨਾ ਲੱਗੇ। ਸੰਗੀਤ ਦੀ ਧੁਨ ਚਾਂਦੀ ਦੇ ਭਾਂਡੇ ਨੇ, ਸੋਨੇ ਦੇ ਭਾਂਡੇ ਨੇ, ਹੀਰੇ ਮੋਤੀਆਂ ਨਾਲ ਜੜਤ ਹੋ ਸਕਦੇ ਨੇ, ਪਰ ਕੋਈ ਐਸਾ ਵੀ ਹੋ ਸਕਦਾ ਹੈ ਸ਼ਾਇਦ ਮਿੱਟੀ ਦੇ ਭਾਂਡਿਆਂ 'ਚ ਪੇਸ਼ ਕਰੇ। ਪਰ ਮੈਂ ਅਰਜ਼ ਕਰਾਂ, ਘਿਓ ਮਿੱਟੀ ਦੇ ਭਾਂਡੇ 'ਚ, ਚਾਂਦੀ ਦੇ ਭਾਂਡੇ 'ਚ, ਸੋਨੇ ਦੇ ਭਾਂਡੇ 'ਚ ਘਿਓ ਹੀ ਹੈ, ਅੰਮ੍ਰਿਤ ਅੰਮ੍ਰਿਤ ਹੀ ਹੈ। ਗੁਰਸਿੱਖ ਆਸ਼ਿਕ ਸ਼ਬਦ ਦੇ, ਸਿੱਖ ਨੇ ਜੁੜਨਾ ਹੈ ਸ਼ਬਦ ਨਾਲ। ਤੋ ਗੁਰਦੁਆਰੇ ਕੋਈ ਆ ਸਕਦਾ ਆਪਣੀ ਕਾਮਨਾ ਨੂੰ ਮੁੱਖ ਰੱਖ ਕੇ, ਆਪਣੀ ਵਾਸ਼ਨਾ ਨੂੰ ਮੁੱਖ ਰੱਖ ਕੇ, ਕੋਈ ਕਵਿਤਾ ਨੂੰ ਮੁੱਖ ਰੱਖ ਕੇ, ਕੋਈ ਸੰਗੀਤ ਨੂੰ ਮੁੱਖ ਰੱਖ ਕੇ। ਇੱਕ ਸੱਜਣ ਤੇ ਮੈਨੂੰ ਕਹਿਣ ਲੱਗਾ, ਗਿਆਨੀ ਜੀ ਥੋੜਾ ਜਿਹਾ ਹਾਸ ਰਸ ਵੀ ਪੇਸ਼ ਦਿੱਤਾ ਕਰੋ, ਕੀਤਾ ਕਰੋ ਇੱਥੇ ਐਲੇ ਦੇ ਵਿੱਚ ਵੀ ਤੁਹਾਡੀਆਂ ਗੱਲਾਂ ਸੁਣਦਿਆਂ ਸੁਣਦੇ ਸਿਰ ਥੱਕ ਜਾਂਦਾ ਹੈ ਸਿੱਧੀ, ਤੇ ਕੋਈ ਥੋੜਾ ਜਿਹਾ ਹਾਸ ਰਸ ਪੇਸ਼ ਕਰ ਦਿੱਤਾ ਕਰੋ ਤੇ ਸਾਡਾ ਥਕੇਵਾ ਲਹਿ ਜਾਏ। ਮੈਂ ਕਿਹਾ ਮੈਨੂੰ ਮਸਖਰਾਪਣ ਤੇ ਆਂਦਾ ਹੀ ਨਹੀਂ, ਮਸਖਰਾ ਮੈਂ ਹੈਗਾ ਹੀ ਨਹੀਂ, ਮੈਨੂੰ ਮਜ਼ਾਕ ਆਉਂਦੀ ਹੀ ਨਹੀਂ। ਤਾਂ ਹੁਣ ਮੈਨੂੰ ਪੜ੍ਹਨੀ ਪਏਗੀ, ਸਟੱਡੀ ਕਰਨੀ ਪਏਗੀ। ਮੈਂ ਕਿਹਾ ਹੁਣ ਮੇਰੀ ਇਤਨੀ ਜ਼ਿੰਦਗੀ ਵੀ ਨਹੀਂ ਰਹੀ, ਸਮਾਂ ਲੰਘ ਗਿਆ ਤੇ ਮਜ਼ਾਕ ਦੇ ਵਿੱਚ ਮੇਰਾ ਸ਼ੌਕ ਵੀ ਨਹੀਂ, ਮੇਰੀ ਰੁਚੀ ਵੀ ਨਹੀਂ। ਹੁਣ ਇਸ ਤਰ੍ਹਾਂ ਦੇ ਬੰਦੇ ਵੀ ਆਏ ਤਾਂ ਉਹਨਾਂ ਨੂੰ ਇੱਥੇ ਲਤੀਫੇ ਸੁਣਾਓ, ਹਾਸ ਰਸ ਸੁਣਾਓ। ਤੋ ਗਰਜ਼ ਕੇ ਕੋਟ ਮਧੇ ਕੋ ਬਿਰਲਾ ਸੇਵਕ, ਹੋਰ ਸਗਲੇ ਵਿਵਹਾਰੀ। ਕਰੋੜਾਂ ਚ ਕੋਈ ਇੱਕ ਅੱਧ ਸੇਵਕ, ਇੱਕ। ਮੈਂ ਤੇ ਹਜ਼ਾਰਾਂ ਦੀ ਕਹਿ ਰਿਹਾ, ਕਿਉਂਕਿ ਅੱਜ ਦੇ ਜਿਹੜੇ ਧਾਰਮਿਕ ਗਿਆਨੀ ਨੇ, ਜੋ ਧਰਮ ਦੇ ਗਹਿਰੇ ਤਲ ਵਿੱਚ ਜਾ ਰਹੇ ਨੇ, ਉਹ ਕਹਿੰਦੇ ਨੇ ਹਾਂ ਅਗਰ 1000 ਮਨੁੱਖਾਂ ਦਾ ਇਕੱਠ ਹੈ ਤਾਂ ਇੱਕ ਬੰਦਾ ਤੇ ਅਸੀਂ ਇਸ ਤਰ੍ਹਾਂ ਦਾ ਮੰਨ ਸਕਦੇ ਹਾਂ ਜੋ ਕਾਮਨਾ ਨੂੰ ਮੰਦਰ ਦੇ ਦਰਵਾਜ਼ੇ ਤੇ ਬਾਹਰ ਰੱਖ ਕੇ ਆਇਆ ਹੋਵੇ, ਕਾਮਨਾ ਨੂੰ ਨਾਲ ਲੈ ਕੇ ਨਹੀਂ ਆਇਆ, ਕਤਈ ਨਹੀਂ, ਭਾਵਨਾ ਨੂੰ ਨਾਲ ਲੈ ਕੇ ਆਇਆ ਹੈ, ਸ਼ਰਧਾ ਨੂੰ ਨਾਲ ਲੈ ਕੇ ਆਇਆ ਹੈ। ਕਬੀਰ ਵੀ ਕਹਿੰਦੇ ਨੇ, ਕਬੀਰ ਸਾਧੂ ਕੋ ਮਿਲਨੇ ਜਾਈਏ, ਸਾਥ ਨ ਲੀਜੇ ਕੋਈ।
ਜਦ ਤੂੰ ਸਤਸੰਗ ਦੇ ਚ ਜਾਵੇਂ, ਗੁਰੂ ਕੋਲ ਜਾਵੇਂ, ਨਾਲ ਕਿਸੇ ਨੂੰ ਖੜੀ ਨਾ। ਤੋ ਕਿਆ ਪਰਿਵਾਰ ਨਾਲ ਨਹੀਂ ਆਣਾ ਚਾਹੀਦਾ? ਬੱਚੇ ਨਾਲ ਨਹੀਂ ਆਣੇ ਚਾਹੀਦੇ? ਕਬੀਰ ਐਸਾ ਨਹੀਂ ਕਹਿ ਰਹੇ। ਔਰ ਉਹ ਨਾਲ ਹੋ ਕੇ ਵੀ ਨਹੀਂ ਨੇ, ਵਿੱਥ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ, ਹਰ ਮਨੁੱਖ ਇੰਜ ਕਹਿ ਲੋ ਕੱਲਾ ਹੀ ਹੈ। ਹਿਰਦੇ ਵਿੱਚ ਕੋਈ ਕਾਮਨਾ ਨਾਲ ਲੈ ਕੇ ਨਾ ਆਵੇ, ਇਹ ਦਰਵਾਜ਼ੇ ਦੇ ਬਾਹਰ ਰੱਖ ਕੇ ਆਵੇਂ। ਜਿੱਥੇ ਜੁੱਤੀਆਂ ਜੋੜੇ ਰੱਖੇ ਨੇ ਉੱਥੇ ਹੀ ਰੱਖੇ। ਕਬੀਰ ਸਾਧੂ ਕੋ ਮਿਲਨੇ ਜਾਈਏ, ਸਾਥ ਨਾ ਲੀਜੇ ਕੋਈ। ਕੋਈ ਕਾਮਨਾ ਨਾਲ ਲੈ ਕੇ ਨਾ ਜਾਏ। ਕਾਹੂੰ ਫਲ ਕੀ ਇੱਛਾ ਨਹੀਂ ਬਾਛੇ, ਕੇਵਲ ਭਗਤ ਕੀਰਤਨ ਸੰਗ ਰਾਚੇ। ਮਹਾਤਮਾ ਬੁੱਧ ਨੇ ਆਪਣੇ ਚਚੇਰੇ ਭਰਾ ਨੂੰ ਕਿਹਾ ਸੀ, ਆਨੰਦ ਸੁਆਮੀ ਉਹਦਾ ਚੇਲਾ ਬਣ ਗਿਆ ਸੀ, ਬਈ ਆਨੰਦ, ਬਹੁਤ ਵੱਡੀ ਭੀੜ ਦੇ ਵਿੱਚ ਕਤਈ ਕੋਈ ਬਾਰੀਕ ਬੀਨ ਮਨੁੱਖ ਨਹੀਂ ਆਉਂਦੇ, ਸਿਆਣੇ ਮਨੁੱਖ ਨਹੀਂ ਆਉਂਦੇ, ਔਰ ਸਿਆਣੇ ਮਨੁੱਖਾਂ ਦੀ ਕਤਈ ਭੀੜ ਨਹੀਂ ਆਉਂਦੀ। ਇਹ ਸੂਤਰ ਹੈ, ਧੰਮਪਦ ਦਾ ਇੱਕ ਸੂਤਰ ਹੈ। ਪ੍ਰਸ਼ਨ ਨੇ ਲੋਕਾਂ ਦੇ, ਭਿਕਸ਼ੂਆਂ ਦੇ ਤੇ ਮਹਾਤਮਾ ਬੁੱਧ ਦੇ ਉੱਤਰ ਨੇ। ਇਹ ਪ੍ਰਸ਼ਨ ਤੇ ਉੱਤਰ ਸਵਾਲੋ ਜਵਾਬ ਦਾ ਗ੍ਰੰਥ ਹੈ, ਇਹਨੂੰ ਧੰਮਪਦ ਕਹਿੰਦੇ ਨੇ। ਬਹੁਤ ਵੱਡੀ ਭੀੜ ਦੇ ਵਿੱਚ ਕੋਈ ਸਿਆਣੇ ਮਨੁੱਖ ਨਹੀਂ ਆਉਂਦੇ, ਸਿਆਣੇ ਮਨੁੱਖਾਂ ਦੀ ਕੋਈ ਭੀੜ ਨਹੀਂ ਆਉਂਦੀ। ਇਸ ਨੂੰ ਹੁਣ ਇਸ ਤਰ੍ਹਾਂ ਲਈਏ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਵਾਕ ਨਾਲ, ਕੋਟ ਮਧੇ ਕੋ ਬਿਰਲਾ ਸੇਵਕ, ਕਰੋੜਾਂ ਚ ਕੋ ਇੱਕ। ਹਜ ਕਰਨ ਨੂੰ ਇਸ ਸਾਲ ਭਾਰਤ ਦੇ ਚੋਂ ਗਾਲਬਨ 3 ਲੱਖ ਮੁਸਲਮਾਨ ਗਿਆ, ਸਿਰਫ ਹਿੰਦੁਸਤਾਨ ਦੇ ਚੋਂ। ਸਾਰੀ ਦੁਨੀਆ ਚੋਂ ਕਿਤਨੇ ਗਏ ਹੋਣਗੇ ਹਜ ਕਰਨ ਨੂੰ? ਕੁੰਭ ਦਾ ਇਸ਼ਨਾਨ 2-2 ਕਰੋੜ 3-3 ਕਰੋੜ ਮਨੁੱਖਾਂ ਦਾ ਇਕੱਠ ਹੋ ਜਾਂਦਾ। ਇਤਨੇ ਲੋਕ ਇਸ਼ਨਾਨ ਕਰਦੇ ਨੇ, ਉਹ ਜੋ ਕੁੰਭ ਦਾ ਮੇਲਾ ਲੱਗਦਾ ਕਈ ਦਿਨ, ਇੰਨੀ ਭੀੜ, ਇਤਨਾ ਇਕੱਠ, ਇੰਨੀ ਦੁਨੀਆ ਜਾ ਰਹੀ ਹੈ। ਤੁਸੀਂ ਸਾਰੇ ਧਾਰਮਿਕ ਮੰਨ ਲਈਏ? ਨਹੀਂ, ਹੋਰ ਸਗਲੇ ਵਿਵਹਾਰੀ ਵਪਾਰੀ ਨੇ। ਵਪਾਰ ਦੇ ਵਿੱਚ ਕੀ ਹੁੰਦਾ ਹੈ? ਦੇਣਾ ਲੈਣਾ, ਲੈਣਾ ਦੇਣਾ।
ਜਾ ਰਹੇ ਹਾਂ ਤੇ ਹੇ ਪਰਮਾਤਮਾ, ਹੁਣ ਇਹ ਸਾਡੀ ਕਾਮਨਾ ਤੂੰ ਪੂਰੀ ਕਰੀ, ਇਸ ਵਾਸਤੇ ਆਇਆ। ਦੇਣਾ, ਲੈਣਾ, ਲੈਣਾ, ਦੇਣਾ, ਜਿਹਦੇ ਚ ਦੇਣ ਤੇ ਲੈਣ ਹੋਵੇ ਵਪਾਰ, ਸ਼ਰਧਾ ਤੇ ਪ੍ਰੇਮ ਦੇ ਚ ਕੁਰਬਾਨੀ ਹੈ, ਅਰਪਣ ਕਰਨਾ, ਸਮਰਪਣ ਕਰਨਾ ਹੈ। ਕਾਹੂ ਫਲ ਕੀ ਇੱਛਾ ਨਹੀਂ ਬਾਛੇ, ਕੇਵਲ ਭਗਤ ਕੀਰਤਨ ਸੰਗ ਰਾਚੇ। ਕੀਰਤਨ ਨਾਲ ਜੁੜੇ, ਸ਼ਬਦ ਨਾਲ ਜੁੜੇ, ਮੰਤਰ ਨਾਲ ਜੁੜੇ। ਕਾਹੂ ਫਲ ਕੀ, ਕਿਸੇ ਵੀ ਫਲ ਦੀ ਇੱਛਾ ਨੂੰ ਪਰੇ ਰੱਖੇ। ਇਹ ਗੱਲ ਸਮਝ ਦੇ ਚ ਨਹੀਂ ਆਵੇਗੀ। ਪਤਾ ਨਹੀਂ ਕਿਤਨਿਆਂ ਨੇ ਮੈਨੂੰ ਕਿਹਾ, ਖਾਸ ਕਰਕੇ ਸਿਆਣੇ ਮਨੁੱਖਾਂ ਨੇ, ਜਿਨ੍ਹਾਂ ਨੂੰ ਸਿਆਣਾ ਕਿਹਾ ਜਾਂਦਾ, ਕਹਿੰਦੇ ਨੇ ਕਾਮਨਾ ਤੋਂ ਬਿਨਾਂ ਤੇ ਮਨੁੱਖ ਕਰਮ ਕਰ ਹੀ ਨਹੀਂ ਸਕਦਾ। ਕਾਮਨਾ ਹੀ ਤੇ ਪ੍ਰੇਰਦੀ ਹੈ, ਵਰਨਾ ਮਨੁੱਖ ਕੁਝ ਕਰ ਹੀ ਨਹੀਂ ਸਕਦਾ। ਮੈਂ ਕਿਹਾ ਕਰ ਸਕਦਾ ਹੈ, ਅਗਰ ਕਰਮ ਹੀ ਰਸ ਬਣ ਜਾਏ, ਕਰਮ ਹੀ ਸਵਾਦ ਬਣ ਜਾਏ, waheguru ਆਖਣਾ ਹੀ ਰਸ ਬਣ ਜਾਏ, ਤੇ ਹੋਰ ਕੀ ਕਾਮਨਾ ਕਰਨੀ ਹੈ? ਕੀਰਤਨ ਸੁਣਨਾ ਹੀ ਆਨੰਦ ਬਣ ਜਾਏ ਤਾਂ ਹੋਰ ਕੀ ਕਾਮਨਾ ਕਰਨੀ ਹੈ? ਔਰ ਐਸਾ ਮਹਾ ਆਨੰਦ ਕਿ ਸਾਰੇ ਰਸ ਫਿੱਕੇ ਪੈ ਜਾਣ। ਇੱਕ ਐਸੀ ਅਵਸਥਾ ਹੈ ਜਿੱਥੇ ਕਾਹੂ ਫਲ ਕੀ ਇੱਛਾ ਨਹੀਂ ਬਾਛੇ, ਆਸਾ ਵਿੱਚ ਅਤ ਦੁਖ ਘਨਾ, ਮਨਮੁਖ ਚਿਤ ਲਾਇਆ, ਗੁਰਮੁਖ ਭੈ ਨਿਰਾਸ ਸੁਖ ਫਲ ਪਾਇਆ। ਦੁਖੀ ਕੌਣ ਹੈ? ਜੋ ਹਰ ਵਕਤ ਕਾਮਨਾਵਾਂ ਦੇ ਚ ਰਹਿੰਦਾ ਹੈ। ਕਿਉਂ? ਕਾਮਨਾਵਾਂ ਸਾਰੀਆਂ ਪੂਰੀਆਂ ਹੀ ਨਹੀਂ ਹੁੰਦੀਆਂ। ਇਹ ਕਾਮਨਾ ਦਾ ਨਿਯਮ ਹੀ ਨਹੀਂ ਹੈ ਕਿ ਪੂਰੀ ਹੋਵੇ। ਤੁਸੀਂ ਆਖੋਗੇ ਹੁੰਦੀਆਂ ਨੇ ਕਈਆਂ ਦੀਆਂ ਪੂਰੀਆਂ। ਜਦ ਇੱਕ ਕਾਮਨਾ ਪੂਰੀ ਆਉਂਦੀ ਹੈ ਨਾ, ਤਾਂ ਪੂਰੀ ਹੁੰਦੇ ਹੁੰਦਿਆਂ ਘੱਟ ਤੋਂ ਘੱਟ 10 ਨੂੰ ਜਨਮ ਦੇ ਜਾਂਦੀ ਹੈ, 10 ਕਾਮਨਾਵਾਂ। ਤਾਂ ਕੀ ਖਾਕ ਪੂਰੀ ਹੋਈ ਹੈ? ਤੇ ਉਹ 10 ਕਾਮਨਾਵਾਂ ਪੂਰੀਆਂ ਹੋਵਣ, ਪੂਰੀ ਹੁੰਦਿਆਂ ਹੁੰਦਿਆਂ 100 ਨੂੰ ਜਨਮ ਦੇ ਜਾਂਦੀਆਂ। ਤੇ ਉਹ 100 ਪੂਰੀਆਂ ਹੋਵਣ, ਹਜ਼ਾਰਾਂ ਕਾਮਨਾਵਾਂ ਨੂੰ ਜਨਮ ਦੇ ਜਾਂਦੀਆਂ ਨੇ। ਜ਼ਿੰਦਗੀ ਮੁੱਕਣ ਦੇ ਕਰੀਬ ਆ ਜਾਂਦੀ ਹੈ, ਮਨੁੱਖ ਮਰਦਾ ਹੈ ਕਾਮਨਾਵਾਂ ਦੇ ਬੋਝ ਤਲੇ। ਪਤਾ ਸਿਆਣੇ ਕੀ ਕਹਿੰਦੇ ਨੇ? ਇਹ ਕਬਰ, ਇਹਦੇ ਉੱਤੇ ਪੱਥਰ ਨਹੀਂ ਨੇ, ਮਿੱਟੀ ਨਹੀਂ ਨੇ, ਮੇਰੇ ਸਵਾਸਾਂ 'ਚ ਮੇਰੀਆਂ ਨਿਕਲੀਆਂ ਸਨ ਇੱਛਾਵਾਂ, ਕਾਮਨਾਵਾਂ, ਉਹਨਾਂ ਨੇ ਦਬਾ ਕੇ ਰੱਖ ਦਿੱਤਾ, ਨਹੀਂ ਪੂਰੀਆਂ ਹੋਈਆਂ।
ਉਹਨਾਂ 'ਚ ਹੀ ਦਬ ਕੇ ਰਹਿ ਗਿਆ ਮੈਂ। ਕਿਸ ਦੀਆਂ ਪੂਰੀਆਂ ਹੋਈਆਂ ਨੇ, ਕਿਸ ਦੀਆਂ ਇੱਛਾਵਾਂ ਪੂਰੀਆਂ ਹੋਈਆਂ ਨੇ? ਕਤਈ ਨਹੀਂ, ਇਹ ਨਿਯਮ ਹੀ ਨਹੀਂ ਹੈ। ਇੱਛਾ ਦੇ ਪੂਰੀ ਹੋਣ ਦਾ ਨਿਯਮ ਹੀ ਨਹੀਂ ਹੈ। ਪੂਰੀ ਆਉਂਦੀ ਹੈ, 10 ਨੂੰ ਜਨਮ ਦੇ ਜਾਂਦੀ ਹੈ। ਤੋ ਪਹਿਲੇ ਇੱਕ ਦਾ ਸ਼ੌਕ ਸੀ, ਹੁਣ 10 ਦਾ ਸ਼ੌਕ ਸੀ, ਹੁਣ 10 ਦਾ ਗਮ। ਉਮਰ ਦੇ ਵਧਦਿਆਂ ਵਧਦਿਆਂ ਅਧੂਰੀਆਂ ਇੱਛਾਵਾਂ ਦੀ ਪੰਡ ਬਹੁਤ ਵਜ਼ਨੀ ਹੋ ਜਾਂਦੀ ਹੈ ਔਰ ਚੁੱਕਣਾ ਔਖਾ ਹੋ ਜਾਂਦਾ ਹੈ। ਵਰਨਾ ਬਜ਼ੁਰਗੀ ਬੁਢੇਪੇ ਤੋਂ ਜ਼ਿਆਦਾ ਕੋਈ ਅੱਛੀ ਜ਼ਿੰਦਗੀ ਨਹੀਂ ਹੋ ਸਕਦੀ। ਬਹੁਤ ਅੱਛੀ ਜ਼ਿੰਦਗੀ ਹੈ, ਅਨੁਭਵ ਜ਼ਿਆਦਾ ਹੋਵੇਗਾ, ਜ਼ਿੰਦਗੀ ਦੀਆਂ ਸੀੜੀਆਂ ਤੇ ਜ਼ਿਆਦਾ ਚੜ੍ਹਿਆ, ਉਤਾਰ ਚੜ੍ਹਾਅ ਇਸਨੇ ਬੜੇ ਦੇਖੇ ਨੇ, ਤੋ ਇਹਦੇ ਕੋਲ ਤੇ ਬੜਾ ਰਸ ਹੋਣਾ ਚਾਹੀਦਾ ਹੈ, ਪਰ ਨਹੀਂ, ਗਮਗੀਨ ਹੈ, ਬੇਚੈਨ ਹੈ, ਦੁਖੀ ਹੈ, ਬਿਰਧ। ਔਰ ਮੈਂ ਤੇ ਇਧਰ ਕੈਨੇਡਾ, ਅਮਰੀਕਾ ਦੇ ਬਹੁਤ ਸਾਰੇ ਗੁਰਦੁਆਰਿਆਂ 'ਚ, ਖਾਸ ਕਰਕੇ ਇਧਰ ਕੈਲੀਫੋਰਨੀਆ ਦੇਖ ਕੇ ਦੰਗ ਹੋਇਆ। ਦੁਪਹਿਰ ਤੋਂ ਬਾਅਦ ਬਿਰਧ ਲੋਕ ਗੁਰਦੁਆਰੇ ਆ ਜਾਂਦੇ ਨੇ, ਬਾਹਰ ਮਹਿਫਿਲ ਸਜਦੀ ਉਹਨਾਂ ਦੀ ਹਰ ਗੁਰਦੁਆਰੇ 'ਚ 15, 20, 30, 40 ਗੱਪਾਂ ਮਾਰਨਗੇ, ਇੱਧਰ ਉੱਧਰ ਦੀ ਗੱਲ ਕਰਨਗੇ, ਚਿਹਰੇ ਸਾਰਿਆਂ ਦੇ ਉਦਾਸ ਗਮਗੀਨ। ਜਿਉਂ ਰਹਿਰਾਸ ਸਾਹਿਬ ਦਾ ਪਾਠ ਸ਼ੁਰੂ ਹੋਵੇਗਾ, ਕੀਰਤਨ ਆਰੰਭ ਹੋਣਾ ਹੈ, ਬਸ ਰਹਿਰਾਸ ਸਾਹਿਬ ਦੀ ਪਹਿਲੀ ਪੰਕਤੀ ਗ੍ਰੰਥੀ ਸਾਹਿਬ ਨੇ ਉਚਾਰਨ ਕੀਤੀ, ਨਸੇ ਭੱਜੇ, ਨਹੀਂ ਸੁਣਨੀ। ਇਹ ਮੈਂ ਦੇਖਿਆ, ਗਮਗੀਨ, ਬੇਚੈਨ, ਦੁਖੀ, ਇਤਨੀ ਕਾਮਨਾਵਾਂ ਦੀ ਪੰਡ ਬੋਝ ਥੱਲੇ ਦਬੇ ਜਾ ਰਹੇ ਨੇ। ਕੌਣ ਕੀਰਤਨ ਸੁਣੇ, ਕੌਣ katha ਸੁਣੇ, ਕੌਣ bani ਨਾਲ ਜੁੜੇ? ਕਾਮਨਾ ਪ੍ਰਭੂ ਦਾ ਨਾਮ ਜਪਣਾ ਹੀ ਨਹੀਂ ਦਿੰਦੀ, ਕਾਮਨਾ ਪਰਮਾਤਮਾ ਦੀ ਭਾਵਨਾ ਪੈਦਾ ਹੀ ਨਹੀਂ ਹੋਣ ਦਿੰਦੀ। ਇਹ ਮੈਂ ਅਰਜ਼ ਕਰਦੇ ਹਾਂ। ਔਰ ਸਾਹਿਬ ਕਹਿੰਦੇ ਨੇ ਕੋਈ ਕਰੋੜਾਂ 'ਚ ਇੱਕ ਸਾਰੀਆਂ ਕਾਮਨਾਵਾਂ ਨੂੰ ਪਰੇ ਸੁੱਟ ਕੇ ਆਵੇ। ਤੇ ਤਾਰਕਿਕ ਪਤਾ ਕੀ ਕਹਿੰਦੇ ਨੇ? ਦੋ ਚਾਰ ਵਿਦਵਾਨਾਂ ਨੇ ਤੇ ਮੈਨੂੰ ਸਾਫ਼ ਕਹਿ ਦਿੱਤਾ, ਗਿਆਨੀ ਜੀ ਹੋਣਗੀਆਂ ਉਸ ਜ਼ਮਾਨੇ ਦੀਆਂ ਗੱਲਾਂ, ਕਾਮਨਾ ਤੋਂ ਬਿਨਾਂ ਕਰਮ ਹੋ ਹੀ ਨਹੀਂ ਸਕਦਾ। ਇਹ ਕਿਸ ਤਰ੍ਹਾਂ ਹੋ ਸਕਦਾ ਹੈ?